ਨਵੀਆਂ ਗੱਡੀਆਂ SHO ਨੂੰ ਦੇ ਕੇ ਦੇਖੋ, ਨਾਲੇ ਤਾਂ ਉਹ ਸਾਫ਼ ਸਫਾਈ ਰੱਖਣਗੇ ਗੱਡੀ ਦੇ, ਸਵੇਰੇ ਸਵੇਰੇ ਸਾਫ਼ ਕਰਕੇ ਐਨ, ਕੋਈ ਉਹਦੇ 'ਚ ਕੋਈ ਸਰਵਿਸ 'ਚ ਕੋਈ ਉਹ ਨਹੀਂ ਹੋਊਗੀ, ਕਿਉਂਕਿ ਉਹ ਆਪਣੀ ਗੱਡੀ ਸਮਝੂਗਾ ਕਿ ਮੈਨੂੰ ਮਿਲੀ ਹੋਈ ਗੱਡੀ ਹੈ।
ਪਹਿਲਾਂ ਗੱਡੀਆਂ ਹੋਰ ਹੁੰਦੀਆਂ ਸੀਗੀਆਂ ਥਾਣਿਆਂ 'ਚ, ਤੇ ਹੁਣ ਪਿਛਲੇ ਸਾਲ ਸਾਨੂੰ ਪੰਜਾਬ ਸਰਕਾਰ ਨੇ ਨਵੀਆਂ ਗੱਡੀਆਂ ਤਕਰੀਬਨ ਸਾਰੇ ਥਾਣਿਆਂ ਨੂੰ ਇਹ ਸਕਾਰਪੀਓ ਦਿੱਤੀਆਂ ਨੇ, ਆਲ SHOs ਨੂੰ। ਤੇ ਹੁਣ ਸਾਨੂੰ ਇਸ ਚੀਜ਼ 'ਚ ਬਹੁਤ ਸੌਖਾ ਹੋ ਗਿਆ, ਕਿਸੇ ਵੀ ਕ੍ਰਾਈਮ ਤੇ ਮੌਕੇ ਤੇ ਪਹੁੰਚਣਾ ਜਾਂ ਕਿਸੇ ਕ੍ਰਿਮੀਨਲ ਦਾ ਪਿੱਛਾ ਕਰਨਾ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਹੁਣ ਫਾਇਦਾ ਹੋਇਆ ਇਹਦਾ।
ਜਿਹੜੇ ਸਮਾਜ ਵਿਰੋਧੀ ਤੱਤ ਨੇ, ਕ੍ਰਿਮੀਨਲ ਐਲੀਮੈਂਟਸ ਨੇ, ਜੇ ਉਹਨਾਂ ਦਾ ਮੁਕਾਬਲਾ ਕਰਨਾ ਤਾਂ ਤੁਹਾਨੂੰ ਅਪਡੇਟ ਕਰਨਾ ਪਊਗਾ। ਤੁਹਾਡੀਆਂ ਗੱਡੀਆਂ ਨੂੰ, ਤੁਹਾਡੇ ਹਥਿਆਰਾਂ ਨੂੰ, ਤੁਹਾਡੀ ਇਨਫੋਰਮੇਸ਼ਨ ਟੈਕਨੋਲੋਜੀ ਸਾਰੀ ਅਪਡੇਟ ਕਰਨੀ ਪਊ।